ਤੇ ਸੁੱਤੇ ਪਏ ਸੀ, ਅਲਮਾਰੀਆਂ ਬਾਰੀਆਂ ਸਾਰਾ ਕੁਛ ਭੰਨ ਤੋੜ ਕਰ ਗਏ ਨੇ।
ਕਾਪੇ, ਕਿਰਪਾਨਾਂ, ਖੰਡੇ, ਵੀਹ ਬੰਦੇ ਉਹਨਾਂ ਫਿਰ ਇੱਟਾਂ ਮਾਰੀਆਂ। ਇਹ ਮੇਰੇ ਦੋ ਜਵਾਕ ਸੀ, ਦੋ ਜਵਾਕਾਂ ਦੇ ਇੱਟਾਂ ਵੱਜੀਆਂ, ਉਹਦੇ ਮੂੰਹ ਤੇ ਵੱਜੀਆਂ।
ਕਾਪੇ ਗੰਡਾਸੀਆਂ ਨਾਲ ਸਾਡੀ ਗੱਡੀ ਵੱਢ ਦਿੱਤੀ ਸਾਰੀ।
ਹਥਿਆਰ ਨਾਲ ਲੈਸ ਹੋ ਕੇ ਆਏ?
ਅਤੇ ਆ ਹਥਿਆਰਾਂ ਨਾਲ।
ਦਿਨ ਦਾ ਟਾਈਮ, ਦਿਨੇ ਸਾਡੇ ਪਿੰਡ ਘਰੇ ਆ ਤੇ ਇੱਟਾਂ ਉੱਟਾਂ ਮਾਰੇ ਨੇ, ਬੂਹੇ ਕੋ ਦੇ ਲੈਣੇ।
ਇਹ ਅੱਜ ਪੰਦਰਾਂ ਦਿਨ ਹੋ ਗਏ ਨੇ, ਸਾਡੇ ਬੱਚਿਆਂ ਦੇ ਰੋਜ਼ ਦੇ ਵੱਟੇ ਇੱਟੇ ਮਾਰ ਮਾਰ ਕੇ ਬੁਰੇ ਹਾਲ ਕੀਤੇ ਨੇ।
ਲਗਾਤਾਰ ਹੀ ਆ ਰਹੇ ਨੇ?
ਆ ਲਗਾਤਾਰ ਹੀ ਆਉਂਦੇ ਰਹੇ ਨੇ, ਰੋਜ਼ ਦਾ ਮਾਰਦੇ ਨੇ।
ਕਿੱਥੋਂ ਆਉਂਦੇ ਨੇ? ਕੀ ਕਹਾਣੀ?
ਕਹਾਣੀ ਕੋਈ ਵੀ ਨਹੀਂ ਹੈਗੀ, ਬਸ ਮ- ਐਵੇਂ ਹੀ ਉਹ ਆਏ ਨੇ ਦੁਕਾਨ ਤੇ ਤੇ ਮਾੜਾ ਮੋਟਾ ਹੈਗਾ ਕ- ਰੋਲਾ ਰੱਪਾ ਤੇ ਦੁਕਾਨ ਤੇ ਆਉਂਦੇ ਸੀ ਰੋਜ਼ ਤੇ ਮਾਰ ਮਾਰ ਕੇ ਬੱਚਿਆਂ ਨੂੰ ਤੇ ਕੁੱਟ ਮਾਰ ਕਰਕੇ ਤੇ ਭੱਜ ਜਾਂਦੇ ਸੀ। ਤੇ ਕ- ਇਹ ਹੈਗੇ ਪਿੰਡ ਪਾਟਾ ਹੈ।
ਕਿੱਥੋਂ ਦੇ ਇਹ ਬੰਦੇ ਜਿਹੜੇ ਮਾਰਦੇ? ਕਿੰਨੇ ਕੁ ਬੰਦੇ ਆਉਂਦੇ ਇਕੱਠੇ?
ਉਹ ਪਹਿਲੇ ਦਿਨ ਤਾਂ ਨੇ ਪੱਚੀ ਤੀਹ ਬੰਦੇ ਆਏ ਨੇ ਤੇ ਫਿਰ ਇੰਨੇ ਵੀਹ ਪੱਚੀ ਤਾਂ ਆਉਂਦੇ ਹੀ ਰਹੇ ਨੇ ਸਾਡੇ ਘਰੇ ਉਹਨੇ ਦਿਨ ਹੀ।
ਹੂੰ। ਹੂੰ।
ਹੁਣ ਫਿਰ ਇਹਨਾਂ ਨੇ ਕੀ ਹਮਲਾ ਕੀਤਾ ਵੀ ਸਾਡੀ ਗੱਡੀ ਭੰਨੀ, ਇਹਨਾਂ ਨੇ ਭੰਨ ਦਿੱਤੀ, ਤੋੜ ਦਿੱਤੀ ਜਾਂ ਅਸਲ ਚੂਰੋ ਚ ਵੱਟ ਨਾ ਕਾਪੇ ਗੰਡਾਸੀਆਂ ਨਾਲ ਸਾਡੀ ਗੱਡੀ ਵੱਢ ਦਿੱਤੀ ਸਾਰੀ।
ਇੱਟਾਂ ਰੋੜਿਆਂ ਨਾਲ ਬੰਨੇ? ਹਥਿਆਰ ਨਾਲ ਲੈਸ ਹੋ ਕੇ ਆਏ?
ਅਤੇ ਆ ਹਥਿਆਰਾਂ ਨਾਲ। ਤੇ ਫਿਰ ਅਸੀਂ ਦਰਖਾਸਤ ਲਾਈ ਹੈ, ਕੋਈ ਨਹੀਂ ਸਾਡੀ ਸੁਣਾਈ ਨਹੀਂ ਹੋਈ।
ਹੂੰ ਹੂੰ। ਕਿੰਨੀਆਂ ਦਰਖਾਸਤਾਂ ਦੇ ਚੁੱਕੇ ਹੋ?
ਅਸੀਂ ਦਰਖਾਸਤਾਂ ਲਾ ਚੁੱਕੇ ਹਾਂ ਤਿੰਨ ਚਾਰ,
ਪੰਜੇ ਕੀ?
ਪੁਲਿਸ ਤੇ ਕੋਈ ਅਸਰ ਨਹੀਂ ਹੋ ਰਿਹਾ?
ਕੋਈ ਅਸਰ ਨਹੀਂ ਹੋਇਆ। ਅਸੀਂ ਉਹ ਤਾਂ ਵੀ ਅਮ, ਚੰਡੀਗੜ੍ਹ ਵੀ ਫੋਨ ਕੀਤੇ ਨੇ, ਚੰਡੀਗੜ੍ਹ ਵਾਲੇ ਵੀ ਸਾਡੀ ਸੁਣਾਈ ਨਹੀਂ ਕੀਤੀ। ਸਾਰੀ ਰਾਤ ਅਸੀਂ ਸਾਰੀ ਰਾਤ ਟੁਰ ਕੇ ਕੱਢੀ ਹੈ, ਕਦੀ ਇਦੋਂ ਆ ਜਾਂਦੇ ਸੀ ਮਾਰਨ, ਕਦੀ ਇਦੋਂ ਆ ਜਾਂਦੇ ਸੀ।
ਹੂੰ।
ਅਸੀਂ ਬੜੀ ਔਖੀ ਰਾਤ ਕੱਢੀ, ਪਰ ਸਾਡੀ ਕੋਈ ਸੁਣਾਈ ਨਹੀਂ। ਗੋਲੂ ਆ ਗੁਰੂਸਰ ਵੀ ਗਏ ਆ, ਉੱਥੇ ਵੀ ਨਹੀਂ ਹੋਈ। ਫਿਰ ਇੱਥੇ ਚੌਂਕੀ ਗਏ ਆ, ਪੰਜੇ ਕੀ, ਇੱਥੇ ਵੀ ਨਹੀਂ ਸੁਣਾਈ ਹੋਈ ਸਾਡੀ। ਅਸੀਂ ਮ- ਹਾਂ, ਗੁੰਡਾਗਰਦੀ ਸਾਡੇ ਨਾਲ।
ਗੁੰਡਾਗਰਦੀ ਸ਼ਰੇਆਮ ਹੋਈ ਪਈ। ਇਹ ਕੌਣ ਨੇ ਬੰਦੇ, ਕੀ ਕਰਦੇ ਨੇ? ਲੁੱਟਾਂ ਖੋਹ?
ਇਹ ਲੁੱਟਾਂ ਖੋਹੀ ਕਰਦੇ ਨੇ।
ਹੂੰ।
ਅੱਗੇ ਵੀ ਇੱਥੇ ਮ- ਬੰਦਾ ਮਾਰ ਦਿੱਤਾ ਨੇ, ਕੁਛ ਨਹੀਂ ਪੁਲਿਸ ਨੇ ਉਹਦਾ ਵੀ ਨਹੀਂ ਬਣਾਇਆ ਕੁਛ ਵੀ।
ਹੂੰ।
ਹੁਣ ਸਾਡਾ ਵੀ ਕੋਈ ਕਾਰਵਾਈ ਨਹੀਂ ਹੁੰਦੀ ਪਈ, ਕੋਈ ਕੁਛ ਨਹੀਂ ਬਣਾਉਂਦੇ ਪਏ ਨੇ।
ਇਹ ਪੁਲਿਸ ਦੀ ਸ਼ਹਿ ਤੇ ਹੁੰਦਾ ਸਾਰਾ ਕੁਝ?
ਹਾਂ।
ਹਾਂ, ਪੁਲਿਸ ਦੀ ਸ਼ਹਿ ਤੇ ਹੁੰਦਾ ਸਾਰਾ ਕੁਝ?
ਕਿਆ? ਹਾਂ, ਪੁਲਿਸ ਉਹਨਾਂ ਨੂੰ ਛੱਡ ਜਾਂਦੀ ਉਵੇਂ ਫੜ ਲੈਂਦੀ ਹੈ ਜਿਹੜਾ ਬੰਦਾ ਮਾਰਨ ਉਹਦੇ ਵਿੱਚ ਵੀ।
ਹੂੰ।
ਹੁਣ ਇਹਦੇ ਮਗਰ ਤੱਕ ਇੱਕ ਦਿਨ ਵੀ ਨਹੀਂ ਆਏ ਨੇ ਵੀ ਫੜਨ। ਅਸੀਂ ਰੋਜ਼ ਜਾ ਕੇ ਭੌਂਕੀਦਾ, ਦਰਖਾਸਤਾਂ ਲਾਈ ਜਾਂਦੇ ਹਾਂ, ਪਰ ਨਾ ਸਾਡੀ ਕੋਈ ਸੁਣਾਈ ਨਹੀਂ ਹੁੰਦੀ ਪਈ।
ਹੁਣ ਸੁੱਤੇ ਪਿਆ ਤੇ ਹਮਲਾ ਕੀਤਾ ਨੇ?
ਹਾਂ, ਹੁਣ ਤਾਂ ਅਸੀਂ ਰਾਤ ਨੂੰ ਦਸ ਵਜੇ ਬੱਚੇ ਆਏ ਨੇ।
ਸੁੱਤੇ ਪਏ ਹੈਗੇ?
ਹਾਂ, ਬੱਚੇ ਆਏ ਨੇ ਤੇ ਸੁੱਤੇ ਪਏ ਸੀ ਰੋਟੀ ਪਾਣੀ ਖਾ ਕੇ ਤੇ ਹਾਂ ਆਂਦੇ ਹਾਂ ਹਮਲਾ ਕਰ ਦਿੱਤਾ, ਸਾਡੀ ਅਲਮਾਰੀਆਂ ਬਾਰੀਆਂ ਸਾਰਾ ਕੁਛ ਭੰਨ ਤੋੜ ਕਰ ਗਏ ਨੇ।
ਹਮਲਾ ਕਰਤਾ ਨੇ।
ਅਜੇ ਨਾ ਕੋਈ ਨਹੀਂ, ਕੋਈ ਕਾਰਵਾਈ ਨਹੀਂ ਹੁੰਦੀ ਪਈ।
ਕੋਈ ਕਾਰਵਾਈ ਨਹੀਂ ਹੋਈ? ਹੁਣ ਕਾਰਵਾਈ ਹੋਣੀ ਚਾਹੀਦੀ।
ਸਾਡੇ ਘਰ ਵਿੱਚ ਨਾ ਉਹਨਾਂ ਨੇ ਇੱਕ ਮੁਲਾਜ਼ਮ ਨਹੀਂ ਘੱਲਿਆ ਵੀ ਮੌਕਾ ਜਾ ਕੇ ਵੇਖ ਲਈਏ, ਮੌਕਾ ਵੀ ਨਹੀਂ ਵੇਖਣ ਆਏ ਨੇ।
ਕੀ ਪੁਲਿਸ ਇੰਤਜ਼ਾਰ ਕਰਦੀ ਪਈ ਹੈ ਭਲਾ?
ਪਤਾ ਨਹੀਂ ਹੁਣ ਕਿਆ ਪੁਲਿਸ ਜਾਂਦੀ ਨਹੀਂ ਤੇ ਮ- ਜਦੋਂ ਹੁਣ ਮਾੜਾ ਜਿਹਾ ਹੋਇਆ ਹੈ, ਹੁਣ ਤਾਂ ਦਵਾ ਦਵੀ ਅੱਜ ਸਵੇਰ ਨਾਲ ਹੀ ਆ ਗਏ ਨੇ ਤੇ ਸਾਡੀ ਵਾਰੀ ਕੋਈ ਸੁਣਾਈ ਨਹੀਂ ਹੋਈ ਹੈਗੀ।
ਹੂੰ।
ਕੋਈ ਇੰਨੇ ਦਿਨ ਹੋ ਗਏ ਤੇ ਬੰਦੇ ਮਰਨ ਤੋੜੀ ਗਏ ਨੇ। ਅਸੀਂ ਇੰਨਾ ਰੋ ਪਿੱਟ ਪਿੱਟ ਕੇ ਸਾਰੇ ਪਰਿਵਾਰ ਹੀ, ਉਹ ਤਾਂ ਕਦੀ ਲਾ ਫੋਨ, ਕਦੀ ਚੰਡੀਗੜ੍ਹ, ਕਦੀ ਕਿੱਥੇ ਲਾਉਂਦੇ ਸੀ, ਕੋਈ ਕਾਰਵਾਈ ਨਹੀਂ ਹੋਈ ਸਾਡੇ ਬਾਰੇ।
ਕੋਈ ਕਾਰਵਾਈ ਨਹੀਂ ਹੋਈ। ਹੁਣ ਹੋਣੀ ਚਾਹੀਦੀ।
ਤੇ ਹੁਣ ਹੋਣੀ ਚਾਹੀਦੀ ਹੈਗੀ ਇਹ ਭਾਈ।
ਇਨਸਾਫ਼ ਮਿਲਣਾ ਚਾਹੀਦਾ।
ਹਾਂ, ਹੋਰ ਅਸੀਂ ਇਹਨਾਂ ਦੇ ਨਾਲ ਹੀ ਆ, ਮੁਲਾਜ਼ਮਾਂ ਨਾਲ ਹੀ। ਹੋਰ ਸਾਡਾ ਗਰੀਬਾਂ ਦਾ ਕੌਣ ਹੈ? ਸਾਡੇ ਕੋਲ ਤਾਂ ਕੁਛ ਵੀ ਨਹੀਂ ਹੈਗਾ। ਬੱਚੇ ਸੱਜੀ ਦਿਹਾੜੀ ਕਰਦੇ ਨੇ, ਰੋਟੀ ਆਦਿ ਕਮਾਉਂਦੇ ਨੇ ਤੇ ਉੱਤੋਂ ਆ ਜਾਂਦੇ ਨੇ। ਹੁਣ ਸਾਡੀ ਰੋਜੀ ਰੋਟੀ ਵੀ ਉਹ ਆਂਦੇ, ਦੁਕਾਨਾਂ ਵੀ ਤੁਹਾਡੀ ਬੰਦ ਕਰ ਦਿੰਦੇ, ਰੋਜ਼ ਮਾਰਨੇ, ਤੁਹਾਡੇ ਦੋ ਬੱਚੇ ਤਾਂ ਵੱਢਣੇ ਹੀ ਵੱਢਣੇ ਨੇ, ਵੱਢਣੇ ਹੀ ਵੱਢਣੇ ਨੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਜੀ, ਪਿੰਡ ਜੀਵਾਂ ਜੀ।
ਸਤਨਾਮ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ? ਤੇ ਕੀ ਗੱਲਬਾਤ ਹੋਈ ਜਿਹੜੀ ਗੁੰਡਾਗਰਦੀ ਹੋਈ, ਕੀ ਹੋਇਆ?
ਇਹ ਪਹਿਲਾਂ ਜੀ ਦੁਕਾਨ ਦੁਕਾਨ ਤੇ ਆਏ ਨੇ ਮੁੰਡੇ ਦੋ, ਉੱਥੇ ਆਏ ਨੇ, ਉਹਨਾਂ ਕਿਹਾ ਵੀ ਉਹਨੇ ਕਹਿ ਦਿੱਤਾ ਵੀ ਸਾਡਾ ਜਿਹੜਾ ਮੁੰਡਾ ਮਰਿਆ, ਸੱਟਾਂ ਵੱਜੀਆਂ ਨੇ, ਉੱਥੋਂ ਪਾਟੇ ਦੇ ਬੰਦੇ ਨੇ, ਪਾਟੇ ਦੇ ਬੰਦੇ ਹੋ ਸਕਦੇ ਨੇ।
ਹਾਂ ਹਾਂ
ਤੇ ਉਹਨਾਂ ਉੱਥੋਂ ਲੜਨ ਦੀ ਕੋਸ਼ਿਸ਼ ਕੀਤੀ। ਰਾਤ ਦਾ ਟਾਈਮ, ਉਹ ਗਏ ਚਲੇ ਨੇ। ਸਵੇਰੇ ਫਿਰ ਆਉਂਦੇ ਨੇ, ਅੱਠ ਵਜੇ ਦਾ ਟਾਈਮ ਹੈ। ਉਦੋਂ ਮੇਰੇ ਮੁੰਡਿਆਂ ਨੇ ਕਹਿ ਦਿੱਤਾ ਵੀ ਤੁਸੀਂ ਇੱਥੋਂ ਜ- ਚਲੇ ਜਾਓ, ਵੀ ਅਸੀਂ ਅਸੀਂ ਨਹੀਂ ਤੁਹਾਨੂੰ ਕੁਛ ਵੀ ਦੇਣਾ। ਜਦੋਂ ਆਏ ਦੁਬਾਰਾ ਫਿਰ ਉਹ ਆਏ ਵੀਹ ਬੰਦੇ, ਵੀਹ ਬੰਦੇ ਉਹਨਾਂ ਫਿਰ ਇੱਟਾਂ ਮਾਰੀਆਂ। ਇਹ ਮੇਰੇ ਦੋ ਜਵਾਕ ਸੀ, ਦੋ ਜਵਾਕਾਂ ਨੂੰ ਇੱਟਾਂ ਵੱਜੀਆਂ, ਉਹਦੇ ਮੂੰਹ ਤੇ ਵੱਜੀਆਂ, ਉਦੋਂ ਇੱਟਾਂ ਵੱਜੀਆਂ ਲੱਤਾਂ ਤੇ।
ਕੀ ਹਥਿਆਰ ਲੈ ਕੇ ਆਏ?
ਉਹਨਾਂ ਕੋਲ ਹੈਗੇ ਸੀ ਸਾਰੇ ਸੰਦ, ਕਾਪੇ, ਕਿਰਪਾਨਾਂ, ਖੰਡੇ।
ਲੈ ਕੇ ਆਏ? ਪੂਰੀ ਪਲੈਨਿੰਗ ਬਣਾ ਕੇ ਆਏ?
ਪੂਰੀ ਪਲਾਨਿੰਗ ਬਣਾ ਕੇ ਆਏ ਨੇ। ਇੱਕ ਮੁੰਡੇ ਨੂੰ ਜ਼ਿਆਦਾ ਸੱਟਾਂ ਲੱਗ ਗਿਆ, ਉਹ ਘਰੇ ਆ ਜਾਂਦਾ। ਘਰੇ ਆ ਕੇ ਗਿਆ ਚਲੋ ਫਿਰ ਉਹ ਜਿਹੜਾ ਮੇਰਾ ਇਕੱਲਾ ਮੁੰਡਾ ਕੁਲਦੀਪ ਸਿੰਘ ਏ, ਉਹ ਉੱਥੇ ਇਕੱਲਾ ਲੜਦਾ ਰਿਹਾ। ਬਾਅਦ ਚ ਵੇਖਿਆ ਉਹਨਾਂ ਪਿੰਡ ਦੇ ਬੰਦੇ ਆ ਗਏ ਨੇ, ਉਦੋਂ ਬਾਅਦ ਉਹ ਭੱਜ ਜਾਂਦੇ ਨੇ।
ਇੱਥੇ ਆ ਕੇ ਕਿੰਨੀ ਭੰਨ
ਫਿਰ ਉਦੋਂ ਬਾਅਦ ਉਦੋਂ ਆ ਕੇ ਭੱਜ ਕੇ ਤੇ ਫਿਰ ਦੁਬਾਰਾ ਘਰੇ ਆਉਂਦੇ ਨੇ। ਦਿਨ ਦਿਨ ਦਾ ਟਾਈਮ ਹੈ, ਦਿਨੇ ਸਾਡੇ ਪਿੰਡ ਘਰੇ ਆ ਤੇ ਇੱਟਾਂ ਉੱਟਾਂ ਮਾਰੇ ਨੇ, ਬੂਹੇ ਕੋ ਦੇ ਲੈਣੇ। ਇਹ ਤੋਂ ਫਿਰ ਜਦੋਂ ਪਿੰਡ ਦੇ ਬੰਦੇ ਨਿਕਲਦੇ ਨੇ, ਉਦੋਂ ਬਾਅਦ ਭੱਜ ਜਾਂਦੇ ਨੇ, ਉਹ ਆਦੇ ਪਿੰਡ ਪਹੁੰਚ ਜਾਂਦੇ ਨੇ।
ਭੰਨ ਫਿਰ ਰਾਤ ਨੂੰ ਕੀਤਾ ਜਾਂਦਾ?
ਫਿਰ ਰਾਤ ਨੂੰ ਕੀਤਾ ਜਾਂਦਾ, ਤੀਜੇ ਚੌਥੇ ਦਿਨ ਦੀ ਗੱਲ।
ਹੂੰ।
ਫਿਰ ਰਾਤ ਨੂੰ ਉੱਥੇ ਆਏ ਨੇ, ਉਹਨਾਂ ਭਜਾਏ ਨੇ। ਅਸੀਂ ਘਰੇ ਆ ਜਾਂਦੇ ਹਾਂ। ਉਦੋਂ ਬਾਅਦ ਗੱਡੀ ਠੱਲੀ, ਗੱਡੀ ਠੱਲ ਕੇ ਉਦੋਂ ਬਾਅਦ ਉਹਨਾਂ ਅਸੀਂ ਗੇਟ ਬੰਦ ਕਰ ਲਿਆ, ਉਹਨਾਂ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ, ਸਾਡੀ ਗੱਡੀ ਤੋੜ ਤੇ ਆਪੋ ਆਪਦੇ ਘਰੇ ਨਿਕਲ ਗਏ।
ਕਿੰਨਾ ਕੁ ਨੁਕਸਾਨ ਕੀਤਾ ਹੈ ਤੁਹਾਡਾ?
ਤੇ ਜੇ ਅਸੀਂ ਦਰਖਾਸਤ ਦਿੱਤੀ ਹੈ, ਸਾਡੀ ਨਾ ਕੋਈ ਇੱਥੋਂ ਸੁਣਾਈ ਪਹਿਲੇ ਵੀ ਨਹੀਂ ਹੋਈ, ਜਿਹੜੀ ਕੱਲ੍ਹ ਦਿੱਤੀ ਨਾ ਉਹਦੀ ਹੋਈ, ਨਾ ਉਹਨਾਂ ਵੇਖਿਆ ਵੀ ਗੱਡੀ ਕਿੱਥੇ ਟੁੱਟੀ ਹੈ, ਕਿੱਥੇ ਨਹੀਂ ਟੁੱਟੀ।
ਕਿੰਨਾ ਕੁ ਨੁਕਸਾਨ ਕਰ ਗਏ?
ਨੁਕਸਾਨ ਬੜਾ ਆਇਆ ਪਿਆ।
ਸਾਰੇ ਸ਼ੀਸ਼ੇ ਤੁਹਾਨੂੰ ਤੋੜ ਕੇ ਦਿੱਤੇ?
ਸਾਰੇ ਸ਼ੀਸ਼ੇ ਟੁੱਟ ਗਏ ਨੇ, ਮਗਰੋਂ ਡਿੱਗੀ ਵੱਢ ਗਏ ਨੇ, ਉਤਲਾ ਮੋਢਾ ਤੋੜ ਗਏ ਨੇ, ਅੱਗੋਂ ਵੀ ਤੋੜ ਗਏ ਨੇ ਸ਼ੀਸ਼ਾ।
ਅੰਦਰ ਵੜਨ ਦੀ ਕੋਸ਼ਿਸ਼ ਕੀਤੀ?
ਹਾਂਜੀ,
ਤੁਹਾਡੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ?
ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਸੀ, ਅਸੀਂ ਗੇਟ ਦੇ ਲਿਆ ਅੱਗੇ। ਜਦੋਂ ਗੇਟ ਦਿੱਤਾ ਸੀ, ਉੱਤੇ ਗਏ, ਚਲੇ ਉੱਤੇ ਵੀ ਸਾਡੇ ਮਗਰ ਮਗਰ ਪਾ- ਮਗਰਲੇ ਪਾਸੇ ਜਾ ਕੇ ਸਾਨੂੰ ਇੱਟਾਂ ਮਾਰੀਆਂ ਨੇ, ਅਸੀਂ ਉਹਦੇ ਪਾਸੇ ਲੁੱਕ ਗਏ।
ਮਾਰਦੇ ਰਹੇ ਤਾਂ?
ਉਦੋਂ ਬਾਅਦ ਫਿਰ ਸਾਡੇ ਜਵਾਕ ਜਿਹੜਾ ਸੀ ਸਾਈਡ ਤੇ ਹੋ ਗਿਆ, ਉਹ ਫਿਰ ਚਲੇ ਜਾਂਦੇ ਨੇ। ਫਿਰ ਰਾਤ ਨੂੰ ਫਿਰ ਫੋਨ ਸਾਨੂੰ ਕਰਦੇ ਨੇ ਕਿ ਤੁਸੀਂ ਆ ਜਾਓ, ਸਵੇਰੇ ਦੋ ਵਜੇ ਦਾ ਟਾਈਮ ਦੇਵਾਂ ਤੁਹਾਨੂੰ, ਉੱਥੇ ਜਲਾਲਾਬਾਦ ਆ ਜਾਓ, ਜ- ਜਲਾਲਾਬਾਦ ਆ ਜਾਓ, ਅਸੀਂ ਤੁਹਾਡੇ ਨਾਲ ਫਿਰ ਕਰਨੀ ਗੱਲਬਾਤ। ਫਿਰ ਸਾਡੇ ਜਵਾਕ ਮਗਰ ਜਾਂਦੇ ਨੇ, ਇੱਥੋਂ ਇੱਥੋਂ ਭਜਾਏ ਨੇ, ਮਗਰ ਗਏ ਨੇ, ਫਿਰ ਉੱਥੇ ਲੜਾਈ ਹੋ ਜਾਂਦੀ। ਫਿਰ ਲੜਾਈ ਹੋਈ, ਉਹਨਾਂ ਨੂੰ ਕੁਛ ਉਹਨਾਂ ਨੂੰ ਵੱਜੀਆਂ, ਕੁਛ ਸਾਨੂੰ ਵੱਜੀਆਂ, ਤੇ ਫਿਰ ਉਹਨਾਂ ਹਸਪਤਾਲ ਦਾਖਲ ਕੀਤਾ, ਸਾਡੇ ਜਵਾਕ ਘਰਾਂ ਨੂੰ ਆ ਗਏ।
ਹੂੰ। ਹੋਰ ਕੀ ਮੰਗਦੇ ਆ ਗੁੰਡਾਗਰਦੀ? ਜੇ ਗੁੰਡਾਗਰਦੀ ਦੀ ਕਾਰਵਾਈ ਹੋਣੀ ਚਾਹੀਦੀ ਪੁਲਿਸ ਵੱਲੋਂ?
ਹਾਂਜੀ,
ਕਾਰਵਾਈ ਹੋਣੀ ਚਾਹੀਦੀ ਪੁਲਿਸ
ਕਾਰਵਾਈ ਤਾਂ ਹੋਣੀ ਚਾਹੀਦੀ ਜਨਾਬ, ਸਾਨੂੰ ਤਾਂ ਕਿੰਨੇ ਦਿਨ ਹੋ ਗਏ ਨੇ ਕਾਰਵਾਈ। ਪਹਿਲਾਂ ਦਰਖਾਸਤਾਂ ਦਿੱਤੀਆਂ, ਸਾਡਾ ਕੋਈ ਹੱਲ ਨਹੀਂ ਹੋਇਆ। ਹੁਣ ਕੱਲ੍ਹ ਫਿਰ ਦਰਖਾਸਤ ਦੇ ਕੇ ਆਏ, ਸਾਡਾ ਕੋਈ ਹੱਲ ਨਹੀਂ ਹੋਇਆ। ਨਾ ਕੋਈ ਮੁਲਾਜ਼ਮ ਪੰਜੇ ਕੀ ਦਾ ਆਇਆ, ਪੰਜੇ ਕੀ ਵੀ ਦਰਖਾਸਤਾਂ ਦਿੱਤੀਆਂ ਨੇ, ਪੰਜੇ ਕੀ ਕੋਈ ਸਾਡੀ ਸੁਣਾਈ ਨਹੀਂ ਹੋਈ। ਅਸੀਂ ਅੱਜ ਵੀ ਗਏ ਹਾਂ ਵੀ ਸਾਡੀ ਜਦ ਵੇਖੋ ਗੱਡੀ ਤੇ ਵੇਖੋ, ਨਾ ਕੱਲ੍ਹ ਆਏ ਨਾ ਹੀ ਅੱਜ ਆਏ ਨੇ।
ਠੀਕ, ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ ਹੈ।
ਪੰਡਿਤ ਐਮ ਕੇ ਸ਼ਰਮਾ, ਤੰਤਰ ਮੰਤਰ ਕਾਲੀ ਸ਼ਕਤੀਆਂ ਤੇ ਕਾਲੇ ਇਲਮ ਦੇ ਬੇਤਾਜ ਬਾਦਸ਼ਾਹ। ਹਰ ਸਮੱਸਿਆ ਦਾ ਗਰੰਟੀ ਨਾਲ ਸਮਾਧਾਨ ਕਰਵਾਓ। ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਮਨ ਚਾਹਾ ਪਿਆਰ, ਕਰਜ਼ਾ ਮੁਕਤੀ, ਪੀਆਰ ਪ੍ਰੋਬਲਮ, ਘਰ 'ਚ ਕਲੇਸ਼, ਸੋਤਨ ਦੁਸ਼ਮਣ ਤੋਂ ਛੁਟਕਾਰਾ, ਨਸ਼ੇ ਦੀ ਲਤ, ਬੇਔਲਾਦ, ਬੱਚਿਆਂ ਦਾ ਕਹਿਣੇ ਤੋਂ ਬਾਅਦ, ਵਿਆਹ 'ਚ ਰੁਕਾਵਟ, ਤਲਾਕ ਕੇਸ, ਕੀਤਾ ਕਰਾਇਆ, ਪਿਆਰ 'ਚ ਰੁਕਾਵਟ, ਹਰ ਸਮੱਸਿਆ ਦੇ ਸਮਾਧਾਨ ਲਈ ਇੱਕ ਵਾਰ ਜ਼ਰੂਰ ਫੋਨ ਕਰੋ।